ਮੈਡਮ, ਮੈਂ ਸੁਣਿਆ ਫਗਵਾੜੇ ਦਾ ਮਸ਼ਹੂਰ ਸਟੋਰ ਬੰਦ ਹੋਣ ਜਾ ਰਿਹਾ ਜੀ।
ਹਾਂਜੀ ਬਿਲਕੁਲ, ਕਿਉਂਕਿ ਮੇਰਾ ਵੀਜ਼ਾ ਲੱਗ ਚੁੱਕਿਆ ਇੰਗਲੈਂਡ ਦਾ ਤੇ ਮੈਂ ਜਾ ਰਹੀ ਹਾਂ ਹੁਣ ਸਟੱਡੀ ਲਈ ਅਬਰੋਡ, ਤੇ ਮੈਨੂੰ ਆਹ ਪੂਰਾ ਸਟੋਰ ਕਰਨਾ ਪੈ ਰਿਹਾ ਬੰਦ।
ਮੈਡਮ, ਪੱਕਾ ਫਿਰ ਤੁਹਾਨੂੰ ਘਾਟਾ ਘੂਟਾ ਪੈ ਰਿਹਾ ਹੋਣਾ?
ਮੈਮ, ਘਾਟਾ ਕੋਈ ਨਹੀਂ ਪੈ ਰਿਹਾ, ਕਿਉਂਕਿ ਪਿਛਲੇ 8 ਸਾਲਾਂ ਤੋਂ ਮੈਂ ਰੈਸਟੋਰੈਂਟ ਚਲਾ ਰਹੀ ਹਾਂ ਤੇ ਮਹੀਨੇ ਦੇ ਲੱਖਾਂ ਲੱਖਾਂ ਰੁਪਏ ਬੈਠੀ ਮੈਂ ਇੱਥੇ ਕਮਾ ਰਹੀ ਹਾਂ। ਤੇ ਇਹ ਤਾਂ ਮੇਰੀ ਮਜਬੂਰੀ ਆ ਜੋ ਮੈਨੂੰ ਇਹ ਰੈਸਟੋਰੈਂਟ ਛੱਡ ਕੇ ਅਬਰੋਡ ਸਟੱਡੀ ਕਰਨ ਲਈ ਜਾਣਾ ਪੈ ਰਿਹਾ, ਵਰਨਾ ਮੈਂ ਇਸ ਸਟੋਰ ਨੂੰ ਮੈਂ ਕਦੀ ਛੱਡ ਕੇ ਨਾ ਜਾਵਾਂ, ਮੇਰਾ ਦਿਲ ਨਹੀਂ ਕਰਦਾ ਬਿਲਕੁਲ ਵੀ।
ਮੈਡਮ, ਜੇ ਇੰਨਾ ਹੀ ਲਗਾਵ ਹੈ ਇਸ ਰੈਸਟੋਰੈਂਟ ਦੇ ਨਾਲ ਤੇ ਰੈਸਟੋਰੈਂਟ ਨੂੰ ਕਿਸੇ ਆਪਣੇ ਪਿਆਰੇ ਰਿਸ਼ਤੇਦਾਰ ਨੂੰ ਦੇ ਦਿਓ ਜਾਂ ਸਕੇ ਭੈਣ ਭਰਾ ਨੂੰ ਹੀ ਦੇ ਦਿਓ।
ਮੈਮ, ਮੇਰੇ ਰਿਸ਼ਤੇਦਾਰ ਸਾਰੇ ਬਾਹਰ ਨੇ, ਇਨਫੈਕਟ ਮੇਰੀ ਫੈਮਿਲੀ ਵੀ ਬਾਹਰ ਹੈ ਤੇ ਮੈਂ ਇੱਥੇ ਇਕੱਲੀ ਇਕੱਲੀ ਕੁੜੀ ਹਾਂ ਆਪਣੇ ਮਾਪਿਆਂ ਦੀ, ਤੇ ਮੈਨੂੰ ਹੁਣ ਇਹ ਰੈਸਟੋਰੈਂਟ ਸੈੱਲ ਹੀ ਕਰਨਾ ਪਏਗਾ।
ਮਤਲਬ ਇਹ ਤੁਸੀਂ ਰੈਸਟੋਰੈਂਟ ਸਾਰਾ ਦੇ ਦੇਣਾ?
ਹਾਂਜੀ, ਲੱਗਾ ਲਗਾਇਆ ਸੈਟਅਪ ਅਸੀਂ ਸਾਰਾ ਤੁਹਾਨੂੰ ਨਾਲ ਦੇ ਦੇਣਾ। ਇੰਪਲਸ ਰੱਖਣ ਲਈ ਤੁਹਾਨੂੰ ਡੀਪ ਫਰੀਜ਼ਰ ਵੀ ਨਾਲ ਮਿਲੇਗੀ। ਇਸ ਤੋਂ ਇਲਾਵਾ ਸਕੂਪਿੰਗ ਦੇ ਲਈ ਤੁਹਾਨੂੰ ਸਕੂਪਿੰਗ ਵਾਲੀ ਫਰੀਜ਼ਰ ਵੀ ਬਕਾਇਦਾ ਮਿਲੇਗੀ। ਐਂਡ then waffle ਬਣਾਉਣ ਲਈ ਬਬਲ ਵਾਫਲ ਮਸ਼ੀਨ, ਪੈਨਕੇਕਸ ਬਣਾਉਣ ਲਈ ਮਿਨੀ ਚਾਕਲੇਟ ਪੈਨਕੇਕਸ ਲਈ ਮਸ਼ੀਨ, ਐਂਡ then ਵਾਫਲਸ ਲਈ ਮਸ਼ੀਨ, ਐਂਡ then slice ਲਈ। ਇਨਫੈਕਟ ਤੁਹਾਨੂੰ ਵਾਫਲ ਕੋਨ, ਜਿਹੜੇ ਆਈਸਕ੍ਰੀਮ ਕੋਨ ਹੁੰਦੇ ਨੇ, ਉਹਨੂੰ ਬਣਾਉਣ ਲਈ ਵੀ ਮਸ਼ੀਨ ਵਿੱਚ ਦਿੱਤੀ ਜਾਏਗੀ।
ਮਤਲਬ ਕਿ ਸਾਰਾ ਸੈਟਅਪ ਤੁਸੀਂ ਜੋ ਵੀ ਲੱਗਾ ਹੋਇਆ ਵੈਫਲ ਹਾਊਸ ਦਾ, ਉਹ ਤੁਸੀਂ ਐਗਜ਼ੈਕਟ ਇੱਦਾਂ ਹੀ ਦੇ ਦੇਣਾ?
ਹਾਂਜੀ, ਐਗਜ਼ੈਕਟ ਇੱਦਾਂ ਦੇ ਦਾਂਗੇ। ਇਸ ਤੋਂ ਇਲਾਵਾ ਮੇਰੇ ਤੋਂ ਇੱਕ ਬਾਹਰਲਾ ਕਾਊਂਟਰ ਪੂਰਾ ਬਣਿਆ ਹੋਇਆ ਹੈ, ਉਹਦੇ ਤੋਂ ਤੁਸੀਂ ਮੋਹੀਤੋ ਸਟਾਰਟ ਕਰ ਸਕਦੇ ਆ ਜਾਂ ਸ਼ੇਕ ਸਟਾਰਟ ਕਰ ਸਕਦੇ, ਕੁਛ ਵੀ ਸਟਾਰਟ ਕਰ ਸਕਦੇ ਹੋ। ਇਸ ਤੋਂ ਇਲਾਵਾ ਮੇਰੇ ਤੋਂ ਇੱਕ ਡੀਪ ਫਰੀਜ਼ਰ ਨਾਰਮਲ ਪਈ ਹੋਈ ਹੈ, ਜਿਹਦੇ ਵਿੱਚ ਤੁਸੀਂ ਡਰਿੰਕਸ ਵਗੈਰਾ ਵੀ ਆਪਣੀਆਂ ਸੈਲ ਕਰ ਸਕਦੇ ਲਗਾ ਕੇ।
ਠੀਕ ਹੈਗੇ ਆ ਤੁਸੀਂ, ਮਤਲਬ ਘਾਟਾ ਘੂਟਾ ਨਾ ਇੱਦਾਂ ਹੀ ਪਵਾ ਲਿਓ ਕਿ ਤੁਸੀਂ ਇੱਦਾਂ ਹੀ ਸਟੋਰ ਛੱਡ ਕੇ ਚੱਲੇ ਆ।
ਹੁਣ ਮੈਡਮ, ਘਾਟਾ ਪੈਂਦਾ ਪਈ ਜਾਵੇ, ਪਰ ਅਸੀਂ ਚੀਜ਼ਾਂ ਬਿਲਕੁਲ ਵਧੀਆ ਦਿੱਤੀਆਂ ਨੇ। ਪੂਰਾ ਤੁਸੀਂ ਦੇਖ ਸਕਦੇ ਫਲੋਰ ਸਾਰਾ ਪੂਰੀ ਤਰ੍ਹਾਂ ਫਰਨਿਸ਼ ਕੀਤਾ ਹੋਇਆ ਚੰਗੀ ਤਰੀਕੇ ਨਾਲ, ਆਪਣੇ ਵਾਲਪੇਪਰ ਵਗੈਰਾ ਪ੍ਰੋਪਰ ਲੱਗੇ ਹੋਏ ਨੇ, ਇੰਟੀਰੀਅਰ ਉੱਪਰਲੀ ਸਾਈਡ ਡਾਊਨ ਸੀਲਿੰਗ ਪ੍ਰੋਪਰ ਹੋਈ ਹੋਈ ਹੈ ਤੇ ਬਾਹਰ ਟਫਨ ਵਗੈਰਾ ਵੀ ਪ੍ਰੋਪਰ ਲੱਗਾ ਹੋਇਆ ਹੈ। ਏਸੀ ਵੀ ਤੁਹਾਨੂੰ ਵਿੱਚ ਹੀ ਹੈ ਮੈਮ, ਤੇ ਏਸੀ ਦੇ ਨਾਲ ਤੁਹਾਨੂੰ ਜਨਰੇਟਰ ਵੀ ਮੈਂ ਵਿੱਚ ਹੀ ਪ੍ਰੋਵਾਈਡ ਕਰੂੰਗੀ, ਪੂਰਾ ਸੈਟਅਪ ਲੱਗਾ ਲਗਾ। ਉਹ ਪਹਿਲੇ ਦਿਨ ਤੋਂ ਆ ਕੇ ਆਪਣੀ ਕਮਾਈ ਕਰ ਸਕਦਾ, ਵਰਨਾ ਇੱਥੇ ਲੋਕਾਂ ਨੂੰ ਸਾਲਾਂ ਹੀ ਲੱਗ ਜਾਂਦੇ ਨੇ ਆਪਣੀ ਨਾਮ ਬਣਾਉਣ ਲਈ। ਕਿ ਸਾਨੂੰ ਲੱਗਾ ਲਗਾਇਆ ਸੈਟਅਪ ਮਿਲਦਾ ਪਿਆ ਹੈ ਤੇ 8 ਸਾਲ ਪੁਰਾਣਾ ਨਾਮ ਵੀ ਮਿਲਦਾ ਪਿਆ ਤੁਹਾਨੂੰ ਨਾਲ, ਕਿਉਂਕਿ ਸਾਡੇ ਬਹੁਤ ਸਾਰੇ ਕਸਟਮਰ ਨੇ ਜਿਹੜੇ ਅਸੀਂ 8 ਸਾਲਾਂ ਦੇ ਵਿੱਚ ਜੋੜੇ ਨੇ, ਕਿਉਂਕਿ ਸਾਡੇ ਟੇਸਟ ਕਰਕੇ ਮੈਡਮ ਉਹ ਜੁੜੇ ਨੇ, ਤੇ ਉਹ ਟੇਸਟ ਦੀ ਰੈਸਪੀ ਜੋ ਵੀ ਹੈ ਤੁਹਾਨੂੰ ਸਾਰਾ ਕੁਝ ਅਸੀਂ ਪ੍ਰੋਵਾਈਡ ਕਰਾਂਗੇ। ਇਨਫੈਕਟ ਤੁਹਾਨੂੰ ਟ੍ਰੇਨਿੰਗ, ਜਿਹੜਾ ਸਟਾਫ ਹੈ ਤੁਹਾਡਾ ਟ੍ਰੇਨ ਵੀ ਅਸੀਂ ਕਰਕੇ ਦੇਵਾਂਗੇ।
ਮੈਡਮ, ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਪੂਰਾ ਸੈਟਅਪ ਇੱਥੇ ਲੱਗਿਆ ਹੋਇਆ, ਸਭ ਕੁਝ ਲੱਗਿਆ ਹੋਇਆ, ਮਤਲਬ ਪਹਿਲੇ ਦਿਨ ਤੋਂ ਹੀ ਬਿਨਾਂ ਕੋਈ ਹੱਥ ਪੈਰ ਮਾਰੇ, ਬਿਨਾਂ ਮਿਹਨਤ ਕੀਤੇ, ਬਿਨਾਂ ਚੀਜ਼ਾਂ ਲੱਭੇ ਉਹਨੂੰ ਸਭ ਕੁਝ ਰੈਡੀ ਮਿਲ ਜਾਣਾ ਨਾ।
ਸਾਡੇ ਕੋਲ ਪਿਛਲੇ 8 ਸਾਲਾਂ ਤੋਂ ਡੀਲਰਸ ਵੀ ਸਾਰੇ ਕੰਟੈਕਟਸ ਨੇ ਮੇਰੇ, ਉਹ ਵੀ ਤੁਹਾਡੇ ਨਾਲ ਕੰਟਰੈਕਟ ਵਗੈਰਾ ਮੈਂ ਉਹਨਾਂ ਦਾ ਪ੍ਰੋਪਰ ਕਰਵਾਉਂਗੀ ਤਾਂ ਕਿ ਤੁਹਾਨੂੰ ਕੋਈ ਵੀ ਸਮਾਨ ਲੈਣ 'ਚ ਵੀ ਕੋਈ ਦਿੱਕਤ ਨਾ ਆਵੇ, ਤੁਹਾਨੂੰ ਬੈਠੇ ਬਿਠਾਏ ਸਾਰਾ ਸਮਾਨ ਇੱਥੇ ਆਵੇ।
ਮਤਲਬ ਉਹ ਬੈਠੇ ਤੇ ਬਸ ਕਸਟਮਰ ਨੂੰ ਡੀਲ ਕਰੇ ਤੇ ਉਹਨਾਂ ਨੂੰ ਸਵਾਦ ਆਪਣੇ ਖਿਲਾਣ।
ਬੈਠੇ ਬਿਠਾਏ ਦੀ ਕਮਾਈ ਹੈ, ਮੌਕਾ ਹੈ, ਤੁਸੀਂ ਲੈ ਸਕਦੇ ਹੋ।
ਸੋ ਜਿਹੜੇ ਵੀ ਬੰਦੇ ਵੀਡੀਓ ਦੇਖ ਰਹੇ ਨੇ, ਜੇ ਤੁਸੀਂ ਵੀ ਆਪਣਾ ਬਿਜ਼ਨਸ ਸਟਾਰਟ ਕਰਨਾ ਚਾਹੁੰਦੇ ਆ, ਇੱਥੇ ਤੁਹਾਨੂੰ ਸਭ ਕੁਝ ਬਣਿਆ ਬਣਾਇਆ ਮਿਲ ਰਿਹਾ ਹੈ, ਕੁਝ ਨਹੀਂ ਕਰਨਾ, ਤੁਸੀਂ ਆ ਕੇ ਬਸ ਸਾਂਭਣਾ ਆ ਚੀਜ਼ਾਂ ਨੂੰ। ਤੇ ਜੇ ਤੁਸੀਂ ਆਪਣੇ ਕੋਈ ਜੌਬ ਤੇ ਲੱਗੇ ਹੋਏ ਆ, ਕੰਮ ਕਰਦੇ ਆ, ਜਾਂ ਤੁਸੀਂ ਸਟਾਰਟਅਪ ਕਰਨਾ ਚਾਹੁੰਦੇ ਆ, ਜਾਂ ਆਲਰੇਡੀ ਤੁਹਾਡੇ ਕੋਈ ਬਿਜ਼ਨਸ ਚੱਲ ਰਹੇ ਨੇ, ਤੁਸੀਂ ਉਹਦੇ ਵਿੱਚ ਐਡ ਔਨ ਕਰਨਾ ਚਾਹੁੰਦੇ ਆ, ਤੇ ਇਹ ਤੁਹਾਡੇ ਲਈ।